ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਸਵੇਰ ਦੇ ਪੌਣੇ ਦਸ ਹੋ ਗਿਆ ਮਿੱਤਰੋ, ਤੇ ਆਪਾਂ ਜਿੰਮ ਤੋਂ ਮਿਹਨਤ ਲਾ ਕੇ ਹਟੇ ਆ। ਅੱਜ ਨਾ ਆਪਣਾ ਗੁਆਂਢੀ ਸੀਗਾ, ਉਹੀ ਮੈਨੂੰ ਛੱਡ ਗਿਆ ਸੀਗਾ ਜਿੰਮ ਦੇ ਵਿੱਚ, ਤੇ ਉਹੀ ਬਾਪੂ ਨੂੰ ਲੈਣ ਵਾਸਤੇ। ਦੇਖੋ ਇੱਧਰ ਗੱਡੀ ਆਪਣੀ, ਮੈਂ ਬਾਪੂ ਨੂੰ ਸੰਭਾਲਦੀ ਆ। ਮੈਂ ਕਿਹਾ ਵੀ ਤੈਂ ਮੈਨੂੰ ਛੱਡ ਕੇ ਵੀ ਜਾਣਾ ਤੇ ਤੈਂ ਮੈਨੂੰ ਲੈ ਕੇ ਵੀ ਜਾਣਾ। Eccolo nonno, eccolo nonno, schiacci questo.
Quanto cazzo?
E stavo qua io. Schiacci questo qua?
Questo.
No, quell'altro, questo qua. E ancora vicino? Questo. Ok. Questa è la palestra, questo qua, io stavo questa parte qui.
Madonna.
Tanto questo è automatico, non c'è problema.
Eh,
Questa spenge e accende da sola, capito?
ah,
ਤੇ ਬਾਕੀ ਮਿੱਤਰੋ ਇੱਕ ਦੋ ਵੀਰਾਂ ਨੇ ਮੈਨੂੰ ਕਮੈਂਟ ਆਏ ਸੀਗੇ, ਤੇ ਕਾਫੀ ਕਾਮਨ ਜਿਹਾ ਕਮੈਂਟ ਸੀਗਾ, ਤੇ ਮੈਨੂੰ ਪੁੱਛਿਆ, ਮੇਰੀ ਭੈਣਾਂ ਨੇ ਵੀ ਕਮੈਂਟ ਕੀਤੇ, ਮੇਰੇ ਵੀਰਾਂ ਨੇ ਵੀ, ਕਹਿੰਦੇ ਗੁਰਸ਼ਾਨ ਸਿੰਘ ਜਦੋਂ ਆਪਣਾ ਇੰਡੀਆ ਨੂੰ ਗਿਆ ਵੀ ਕਿੱਦਾਂ ਗਿਆ, ਇਕੱਲਾ ਬੰਦਾ ਜਾ ਸਕਦਾ ਬੱਚਾ ਜਹਾਜ਼ ਦੇ ਵਿੱਚ ਇੰਡੀਆ ਨੂੰ ਤਾਂ ਨਹੀਂ ਜਾ ਸਕਦਾ। ਮੈਂ ਉਹਦੀ ਜਾਣਕਾਰੀ ਬਾਰੇ ਦੱਸ ਦਿੰਦਾ ਵੀਰੇ ਵੀ ਬਾਰਾਂ ਸਾਲ ਤੱਕ ਜਿਹੜੇ ਬੱਚੇ ਹੁੰਦੇ ਆ ਉਹ ਨਹੀਂ ਜਾ ਸਕਦੇ, ਆਪਣੇ ਮਾਂ-ਬਾਪ ਕੇ ਜਾ ਸਕਦੇ ਆ, ਜਾਂ ਆਪਣੇ ਮਾਂ-ਬਾਪ ਦੇ ਵੱਲੋਂ ਉਹਨਾਂ ਨੂੰ ਇੱਕ ਸਰਟੀਫਿਕੇਟ ਬਣਾ ਕੇ ਦਿੱਤਾ ਜਾਂਦਾ, ਐਮਬੈਸੀ ਵੱਲੋਂ ਟੈਸਟ ਕੀਤਾ ਜਾਂਦਾ, ਉਹ ਕਸਤੂਰੇ ਤੋਂ ਬਣਦਾ ਤੇ ਉਹ ਲਾ ਕੇ ਨਾਲ ਜਾ ਸਕਦੇ ਆ। ਜਦੋਂ ਬਾਰਾਂ ਸਾਲ ਤੋਂ ਬਾਅਦ 'ਚ ਤੇਰਾਂ ਚੌਦਾਂ ਸਾਲ ਦਾ ਬੱਚਾ ਹੋ ਜਾਂਦਾ ਉਦੋਂ ਫਿਰ ਨਹੀਂ ਨੂੰ andiamo dritto, sì sì andiamo a casa, faccio doccia, ਤੇ ਫਿਰ ਉਹ ਉਹਨੂੰ ਲੋੜ ਨਹੀਂ ਪੈਂਦੀ ਕਿਸੇ ਚੀਜ਼ ਦੀ, ਬਸ ਇੱਕ ਸਾਥ ਚਾਹੀਦਾ ਹੁੰਦਾ ਉਹਨੂੰ ਵੀ ਆਪਾਂ ਕਹਿ ਦਈਏ ਏਅਰਪੋਰਟ 'ਤੇ ਬੋਰਡਿੰਗ ਕਰਾਉਣ ਲੱਗੇ ਵੀ ਸਾਡੇ ਇਸ ਬੰਦੇ ਦੇ ਨਾਲ ਸਾਡੇ ਬੱਚੇ ਨੇ ਜਾਣਾ, ਬਸ ਕੋਈ ਪੇਪਰ ਦੀ ਫਾਰਮੈਲਿਟੀ ਕੋਈ ਨਹੀਂ ਹੁੰਦੀ ਹੈਗੀ।
devi fermare? Dritta a casa. Sì.
ਕਾਫੀ ਕਾਮਨ ਜਿਹਾ ਕੁਐਸਚਨ ਸੀਗਾ ਮੇਰੇ ਭੈਣਾਂ ਵੱਲੋਂ, ਪਿਛਲੇ ਦੋ ਤਿੰਨ ਵਲੋਗਾਂ ਦੇ ਵਿੱਚ ਚੱਲਦਾ ਆਇਆ ਸੀਗਾ, ਤੇ ਮੈਂ ਵੀ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਮਤਲਬ ਕੰਮਾਂ ਕਾਰਾਂ ਦੇ ਵਿੱਚ ਲਾ ਲਓ ਜਾਂ ਵਿੱਚ ਆਪਣਾ ਗੱਡੀ ਦਾ ਹੋ ਗਿਆ, ਲਾਇਸੈਂਸ ਦਾ ਹੋ ਗਿਆ, ਇਸ ਕਰਕੇ ਥੋੜ੍ਹਾ ਸਮਾਂ ਜਿਹਾ ਨਹੀਂ ਲੱਗਿਆ, ਸਬੱਬ ਜਿਹਾ ਨਹੀਂ ਬਣਿਆ ਗੱਲਬਾਤ ਜੀ ਕਰਨ ਦਾ। ਤੇ ਇੱਦਾਂ ਦੀ ਸਾਰੀ ਇਨਫੋਰਮੇਸ਼ਨ ਇਹ। ਤੇ ਉਸ ਤੋਂ ਬਾਅਦ ਬੱਚਾ ਜਾ ਵੀ ਸਕਦਾ ਇਕੱਲਾ ਤੇ ਬੱਚਾ ਇਕੱਲਾ ਆ ਵੀ ਸਕਦਾ, ਬਾਰਾਂ ਸਾਲ ਤੋਂ ਪਲੱਸ ਤੇਰਾਂ ਚੌਦਾਂ ਜਦੋਂ ਹੋ ਜਾਂਦਾ, ਕੋਈ ਦਿੱਕਤ ਨਹੀਂ ਪੈਂਦੀ ਹੈਗੀ। ਕੱਲ੍ਹ ਨਾ ਆਪਣੇ ਉਰੇ ਇੰਨਾ ਮੀਂਹ ਪਿਆ, ਆਪਣੇ ਆਹ ਸ਼ਹਿਰ ਦੇ ਵੀ ਸਾਰੇ ਪਾਸੇ ਨਹੀਂ ਪਿਆ, ਮਾਰਾ ਰੋਮ ਦੇ ਕੁਝ ਹਿੱਸਿਆਂ 'ਚ ਮੀਂਹ ਪਿਆ, ਸਾਡੇ ਉਰੇ ਇੰਨਾ ਜ਼ਿਆਦਾ ਮੀਂਹ ਪਿਆ ਨਾ ਕੱਲ੍ਹ ਸ਼ਾਮ ਨੂੰ, ਤੇ ਦਰਖਤ ਬਹੁਤ ਗਿਰੇ। ਕਿਤੇ ਆਹ ਦੇਖੋ ਦਰਖਤ ਗਿਰਿਆ ਹੋਇਆ ਇੱਧਰ, ਇਹ ਇਹ ਆਹ ਦੇਖੋ ਸਾਰਾ ਦਰਖਤ ਗਿਰਿਆ ਹੋਇਆ, ਇਹ ਸਾਰਾ ਹੀ ਰੋਡ ਨੇ ਪੂਰਾ ਭਰ ਲਿਆ ਸੀਗਾ ਲੈਣ, ਮਤਲਬ ਵੀ ਇੰਨਾ ਜ਼ਿਆਦਾ ਅੱਧਾ ਘੰਟਾ ਮੀਂਹ ਪਿਆ ਨਾ, ਬਸ ਰਹੇ ਰੱਬ ਦਾ ਨਾਮ, ਪਰਲੋ ਪਰਲੋ ਕਰਾਤੀ। Nonno come piovuto ieri? Tanto ve?
Tanta una bomba d'aria, acqua proprio.
Bomba d'aria ਵੀ ਇੰਨੀ ਤੇਜ਼ ਹਵਾ ਚੱਲੀ, bomba d'acqua ਵੀ ਇੰਨਾ ਜ਼ਿਆਦਾ ਮੀਂਹ ਪਿਆ, ਅੱਧਾ ਘੰਟਾ ਪੌਣਾ ਘੰਟਾ ਮਿੱਤਰੋ ਮੀਂਹ ਪਿਆ, ਤੇ ਮੀਂਹ ਨੇ ਪਰਲੋ ਹੀ ਲਿਆਤੀ, ਮਤਲਬ ਵੀ ਟ੍ਰੈਫਿਕ ਬਿਲਕੁਲ ਜਾਮ ਕਰਤੀ ਸੀ, ਇੰਨਾ ਮੀਂਹ ਪਿਆ।
Bomba d'acqua.
ਤੇ ਬਾਅਦ ਜਦੋਂ ਨਿਖਰ ਵੀ ਗਿਆ ਬਾਅਦ ਵੀ ਜਦੇ, ਦੇਖੋ ਰੱਬ ਦੇ ਰੰਗ ਹਨਾ,
quindici minuti allagato tutta Roma.
ਪੰਦਰਾਂ ਮਿੰਟ ਦੇ ਵਿੱਚ ਸਾਰੀ ਰੋਮਾ ਡੁੱਬ ਗਈ ਸੀ, ਮਤਲਬ ਵੀ ਇੰਨਾ ਜ਼ਿਆਦਾ ਮੀਂਹ ਪਿਆ, ਪਾਣੀ ਪਾਣੀ ਕਰਤਾ ਰੋਡਾਂ ਦੇ ਉੱਪਰ। ਤੇ ਕੁਦਰਤ ਦੇਖੋ, ਸਵੇਰ ਦਾ ਕੋਈ ਨਾਮੋ ਨਿਸ਼ਾਨ ਵੀ ਸੀਗਾ ਮੀਂਹ ਦਾ, ਕੋਈ ਬੱਦਲਵਾਈ ਨਹੀਂ ਸੀਗੀ, ਕੁਝ ਵੀ ਨਹੀਂ ਸੀਗਾ, ਬਸ ਇਦਾਂ ਹੀ ਆਇਆ ਤੇ ਇਦਾਂ ਹੀ ਵਰ ਗਿਆ ਤੇ ਇਦਾਂ ਹੀ ਲੰਘ ਗਿਆ। ਤੇ ਅੱਜ ਮੌਸਮ ਬਹੁਤ ਸੋਹਣਾ, ਥੋੜ੍ਹੀ ਰਾਹਤ ਜ਼ਰੂਰ ਹੈ ਮੌਸਮ ਦੇ ਵਿੱਚ ਟੈਂਪਰੇਚਰ ਨੂੰ ਲੈ ਕੇ, ਤੇ ਪਰ ਗਰਮੀ ਤਾਂ ਮਿੱਤਰੋ ਹੈਗੀ ਹੋਇਆ। ਹਾਲ ਮਿੱਤਰੋ ਟ੍ਰੈਫਿਕ ਇੱਥੇ ਵੀ ਇਹੀ, ਹੋਰ ਵੀ ਲੋਕ ਗੱਡੀਆਂ ਰੋਕਦੇ ਆਪਣੇ ਇੰਡੀਆ ਵਾਂਗ ਨਾ ਵੀ ਇੰਡੀਕੇਟਰ ਲਾਤਾ ਇੱਧਰੋਂ ਵੀ ਬੰਦਾ ਤੇ ਗੱਡੀ ਰੋਕ ਲੂਗਾ।
Qua,
Sì, andiamo, mettiamo dritto per dritto, senza problemi. Dove te metti qua?
qua, qua.
Dove ti piace nonno? Nonno ਕਹਿੰਦਾ ਇੱਥੇ ਨਹੀਂ ਗੱਡੀ ਲਾਉਣੀ ਹੈਗੀ, ਕਹਿੰਦਾ ਇੱਥੇ ਲਾਵਾਂਗੇ, ਮੈਂ ਜਿੱਥੇ ਤੈਨੂੰ ਪਸੰਦ ਹੈ ਉੱਥੇ ਲਾ ਦੇ, ਕੋਈ ਗੱਲ ਨਹੀਂ ਹੈਗੀ।
Devi passare la carriola, no.
No, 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 non c'è niente, non passa niente. Spengi qua.
Tanto alza uguale il specchio, eh? Sì. Deve schiacciare? Ok, e tirare.
Eh, infatti prima, prima di...
Così. ਮਿੱਤਰੋ ਮਿਹਨਤ ਵੀ ਲੱਗੀ। ਕਹਿੰਦੇ ਬੰਦੇ ਨੂੰ ਬਸ ਕੰਮ ਕਰਨ ਦਾ ਚਾਅ ਹੋਣਾ ਚਾਹੀਦਾ, ਰਾਹ ਤਾਂ ਪਰਮਾਤਮਾ ਆਪਣੇ ਆਪ ਬਣਾਉਂਦਾ। Grazie nonno, grazie mille, saluta tutti.
Ciao bello.
India, Italia, Mici mici.
Ciao. Mi- <laughs> Ciao indiani. <laughs>
Ciao ਜੀ, a presto nonno.
Ciao.
ਬਸ ਕੰਮ ਕਰਨ ਦਾ ਬੰਦੇ ਵਿੱਚ ਹੌਸਲਾ ਚਾਹੀਦਾ ਤੇ ਰਾਹ ਤਾਂ ਕਹਿੰਦਾ ਰੱਬ ਆਪਣੇ ਬਣਾਉਂਦਾ। ਕੋਈ ਮਰਜ਼ੀ ਮਿੱਤਰੋ ਕੰਮ ਹੋਵੇ, ਇੱਦਾਂ ਦਾ ਦੁਨੀਆ ਤੇ ਕੋਈ ਕੰਮ ਹੈ ਨਹੀਂ ਜਿਹੜਾ ਨਾ ਹੋ ਸਕਦਾ ਹੋਵੇ। ਬਸ ਆਪਣਾ ਇੱਕ ਨਿਸ਼ਚਿਤ ਦ੍ਰਿੜ ਇਰਾਦਾ ਚਾਹੀਦਾ ਕੰਮ ਨੂੰ ਕਰਨ ਦੇ ਵਿੱਚ, ਤੇ ਉਸ ਤੋਂ ਬਾਅਦ ਰਾਹ ਤਾਂ ਫਿਰ ਰੱਬ ਆਪਣੇ ਆਪ ਬਣਾਉਂਦਾ ਚਲੇ ਜਾਂਦਾ ਹੁੰਦਾ ਹੈ। ਪੈਂਥੀ, ਗੁੱਡ ਮਾਰਨਿੰਗ ਪੈਂਥੀ, ਕਿੱਦਾਂ ਪੁੱਤਰੀ? ਬੈਠੀ ਬਾਹਰ ਨੂੰ ਝਾਕੀ ਜਾਨੀ ਹੈ, ਬੈਠੀ ਬਾਹਰ ਨੂੰ ਝਾਕੀ ਜਾਨੀ ਹੈ ਚਿੜੀ ਜੀ ਏ। ਚਲ ਅੰਦਰ ਚਲੋ ਚਲੋ, ਅੱਛੇ ਬੱਚੇ ਗੰਦੀਆਂ ਬਾਤਾਂ ਨਹੀਂ ਕਰਦੇ ਹੁੰਦੇ। ਚਲੋ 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 ਚਲੋ, ਵੈਰੀ ਗੁੱਡ।
ਗੁੱਡ ਮਾਰਨਿੰਗ ਜੀ।
ਲੈ ਵੀ ਸ਼ਮਾ, ਮਾਰਨਿੰਗ ਜੀ ਮਾਰਨਿੰਗ। ਮੈਂ ਮੈਂ ਤੁਹਾਡੇ ਘਰੇ ਪਹੁੰਚੇ ਸੀਗਾ, ਸਿਮਰਨ ਕਹਿੰਦੀ ਥੱਲੇ ਆਉਣ ਲੱਗੇ ਸ਼ਾਪ ਤੋਂ ਆਲੂ ਚੱਕ ਕੇ ਲੈ ਗਈ। ਅੱਜ ਕੀ ਬਣਾਉਣਾ ਖਾਣ ਨੂੰ?
ਰਾਜਮਾ।
ਰਾਜਮਾ ਵਿੱਚ ਆਲੂ ਪੈਣਗੇ, ਟੇਸਟੀ ਫਰਕ ਪਊ ਯਾਰ।
ਹਾਂਜੀ। ਥੋੜਾ ਜਿਹਾ ਪਾਉਂਦੀ ਹੁੰਦੀ ਹੈ ਜੀ, ਇੱਕ ਛੋਟਾ ਜਿਹਾ, ਥੋੜੀ ਜਿਹੀ ਗ੍ਰੇਵੀ ਵਧੀਆ ਬਣ ਜਾਂਦੀ ਹੈ ਜੀ।
ਚਲ ਠੀਕ ਹੈ, ਬਣਾ ਦੇ ਫਿਰ, ਪੰਜ ਦੇ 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 ਕਦਰ, ਠੀਕ ਹੈ।
ਕਿ ਨਹੀਂ? ਅੱਛਾ ਜੀ।
ਹੋਰ ਕੁਸ਼ਾਨ ਨੂੰ ਫੋਨ ਕਰ ਲਿਆ ਸੀਗਾ?
ਨਹੀਂ ਜੀ, ਮੈਂ ਕੀਤਾ ਨਹੀਂ ਜੀ, ਅਜੇ ਕੰਮ ਕਾਰ ਚ ਲੱਗੀ ਹੋਈ ਸੀਗੀ, ਭੁੱਲ ਗਈ, ਹੁਣ ਕਰਨ ਲੱਗੀ ਸੀਗੀ।
ਹਾਂ, ਕਰਨਾ ਸੀਗਾ ਕੱਲ ਮੁੜਿਆ, ਮੈਂ ਲਾਇਆ ਸੀਗਾ ਫੋਨ, ਮਣੀਕਰਨ ਸਾਹਿਬ ਤੋਂ ਵਾਪਸ ਆ ਗਏ ਉਹ।
ਅੱਛਾ। ਠੀਕ ਹੈ ਜੀ, ਆ ਗਏ।
ਕਹਿੰਦਾ ਬਹੁਤ ਦਿਲ ਲੱਗਿਆ ਮੇਰਾ ਮਣੀਕਰਨ ਸਾਹਿਬ ਜਾ ਕੇ।
ਅੱਛਾ ਜੀ, ਕੱਲ ਦੱਸਦਾ ਸੀਗਾ ਮੁੜਦੇ ਹੋਏ, ਕਹਿੰਦਾ ਮੰਮਾ ਮੁੜ ਕੇ ਆ ਰਹੇ।
ਹਾਂ ਸਹੀ ਗੱਲ ਹੈ, ਗਰਮੀ ਬਹੁਤ ਹੈ ਪਰ ਨੋ ਨੋ thanks, ਧੰਨਵਾਦ ਯਾਰ, ਸਹੀ ਗੱਲ ਹੈ।
ਅੱਛਾ।
ਜਾਂ ਛੱਡ ਕੇ ਵੀ ਆਇਆ, ਜਾ ਕੇ ਮੈਂ ਲੈ ਕੇ ਵੀ ਆਇਆ, ਮੈਂ ਸਾਰਾ ਫੋਨ ਕੀਤਾ ਕੱਲ੍ਹ ਉਹਨੂੰ ਮਾੜਾ ਜਿਹਾ।
ਠੀਕ ਹੈ ਜੀ, ਵਧੀਆ।
ਆਂਢ ਤੇ ਗੁਆਂਢ 'ਚ ਕਦੇ ਨਾ ਲੜੀਏ, ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਹਾਂਜੀ।
ਹੁਣ ਮਿੱਤਰੋ ਆਪਾਂ ਨਹਾ ਧੋ ਕੇ ਰੈਡੀ ਹੋ ਗਏ ਆ ਆਪਣੇ ਅੱਜ ਦੇ ਦਿਨ ਦੇ ਜਿਹੜੇ ਆਪਣੀ ਸ਼ਾਪ ਦੇ ਆਪਣੇ ਰੂਟੀਨ ਦੇ ਉਹ ਸਾਰੇ ਕੰਮ ਕਾਰ ਕਰਨ ਵਾਸਤੇ। ਅਸੀਂ ਨਾ ਜਦੋਂ ਕਿਤੇ ਜਾਣਾ ਹੁੰਦਾ, ਮੰਨ ਲਓ ਵੀ ਤਿਆਰ ਸ਼ਿਆਰ ਹੋ ਗਏ ਆ, ਤੇ ਆਪਾਂ ਕਹਿ ਦਿੰਦੇ ਯਾਰ ਵੀ ਜਾਨਵਰਾਂ ਦੇ ਕੋਲ ਦਿਮਾਗ ਨਹੀਂ ਹੁੰਦਾ, ਸਾਰਾ ਕੁਝ ਮਿੱਤਰੋ ਹੁੰਦਾ ਇਹਨਾਂ ਕੋਲ, ਬੰਦਿਆਂ ਨਾਲੋਂ ਵੱਧ ਹੁੰਦਾ, ਸੈਂਸ ਵੀ ਹੁੰਦੀ ਆ ਤੇ ਸਭ ਕੁਝ ਇਹਨਾਂ ਦੇ ਕੋਲ ਹੁੰਦਾ। ਇਹਨਾਂ ਨੂੰ ਪਤਾ ਨਾ ਵੀ ਅਸੀਂ ਚੱਲੇ ਆ ਹੁਣ। ਆਹ ਦੇਖੋ ਇੱਧਰ ਪੈਂਥਰ ਸਿੰਘ, ਇਹਨੂੰ ਪਤਾ ਵੀ ਜਾਣਾ ਹੈ ਤੇ ਮਿੰਟੋ ਮਿੰਟੀ ਇਹਨੂੰ ਹੁੰਦਾ ਵੀ ਜਾਣ ਤੋਂ ਪਹਿਲਾਂ ਮੈਨੂੰ ਇੱਕ ਵਾਰੀ ਖੁਰਾਕ ਪਾ ਕੇ ਦੇ ਦੇਣਾ, ਬਸ ਇਹ ਮੈਨੂੰ ਇੱਕ ਵਾਰੀ ਖੁਰਾਕ ਪਾ ਦੇਣ।
ਖੜ ਜਾ ਖੜ ਜਾ, ਆ ਚੱਕਦਾ ਦੂਜੀ ਦੂਜੀ ਕੌਲੀ ਚ ਪਾਉਣੀ ਆ।
ਇਹ ਆਹ ਖੁਰਾਕ ਮੈਂ ਤੈਨੂੰ ਪਾਉਣੀ ਨਹੀਂ ਪੈਂਥਰ। ਆਹ ਦੇ। ਉਹ ਹੈਗੀ ਦੂਜੀ ਆਪਣੀ ਜਿਹੜੀ ਕੁਰਕੰਤੀ ਨੇ ਕਹਿ ਦਿੰਦੇ, ਇਹ ਲਿਕੁਇਡ ਹੁੰਦੀ ਆ, ਪਰ ਹੁਣ ਤੇ ਮਿੱਤਰ ਚਿਕਨ ਹੀ ਖਾਂਦਾ, ਮੀਟ ਮੂਟ ਖਾਂਦੇ, ਤੈਨੂੰ ਪਤਾ ਇਹ ਤਾਂ ਵੈਜੀਟੇਰੀਅਨ ਤਾਂ ਹੈ ਨਹੀਂ ਜਾਨਵਰ ਇਹ, ਹਨਾ ਪੈਂਥਰੀ? ਇਹ ਸਾਡਾ ਸ਼ੇਰ ਦਾ ਮਾਸੜ ਹੈ ਇਹ, ਹਨਾ? ਇਹ ਮਾਸੜ ਸ਼ੇਰ ਦਾ ਮਾਸੜ ਘਰਾਂ ਪਾਲਿਆ ਮਿੱਤਰ, ਫਿਰ ਤੈਨੂੰ ਪਤਾ ਖੁਰਾਕ ਤਾਂ ਵੀ ਖਿਲਾਉਣੀ ਪੈਣੀ ਹੈ, ਮੀਟ ਮੂਟ ਤਾਂ ਪਾਉਣਾ ਹੀ ਪੈਣਾ।
ਹਾਂਜੀ। ਚੱਲ।
ਲੈ ਬਈ ਲੈ, ਹੁਣ ਮੌਜ ਆ ਪੈਂਥਰ ਸਿੰਘ ਦੀ, ਹੁਣ ਇਹਨੂੰ ਹੁਣ ਜਿੱਥੇ ਮਰਜ਼ੀ ਘੁੰਮ ਆਓ, ਹੁਣ ਇਹਨੂੰ ਕੋਈ ਨੀ, ਉਹਨੇ ਖਾ ਪੀ ਕੇ ਨੇ ਆਪਣਾ ਆਰਾਮ ਨਾਲ ਸੌਂ ਜਾਣਾ। ਤੇ ਆਪਾਂ ਚੱਲਦੇ ਆ ਮਿੱਤਰੋ, ਆਪਾਂ ਸਮਾਨ ਲੈ ਕੇ ਆਉਣਾ ਆਪਣਾ। ਸ਼ਮਾ ਚੱਲੀਏ ਮਤਲਬ ਆਪਾਂ ਸਮਾਨ ਜਾ ਕੇ ਲੈ ਕੇ ਆਉਣਾ ਆਪਣੀ ਸ਼ਾਪ ਦਾ।
ਹਾਂਜੀ ਹਾਂਜੀ।
ਜਿੱਦਾਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਜਿਹੜੇ ਰੋਜ਼ ਦੇ ਰੂਟੀਨ ਦੇ ਕੰਮ ਹੁੰਦੇ, ਹਰੇਕ ਬੰਦੇ ਦੀ ਰੂਟੀਨ ਮਿੱਤਰੋ ਆਪਣੀ ਆਪਣੀ ਹੁੰਦੀ ਆ। ਜਿੱਦਾਂ ਸਕੂਲ ਦਾ ਬੱਚਾ ਹੁੰਦਾ, ਉਹਦੀ ਹੁੰਦੀ ਆ ਸੁਬਾਹ ਉੱਠ ਕੇ ਉਹਨੇ ਤਿਆਰ ਹੋਣਾ ਤੇ ਸਕੂਲ ਜਾਣਾ ਤੇ ਆ ਕੇ ਟਿਊਸ਼ਨ ਜਾਣਾ, ਫਿਰ ਆਪਣੇ ਖੇਡਣਾ ਕਰਨਾ। ਤੇ ਇੱਕ ਮਤਲਬ ਵੀ ਬੈਂਕ ਵਾਲੇ ਬੰਦੇ ਦੀ ਹੁੰਦੀ ਸੁਬਾਹ ਉੱਠ ਕੇ ਬੈਂਕ ਜਾਣਾ। ਤੇ ਹਰੇਕ ਦੀ ਆਪਣੀ ਆਪਣੀ ਰੂਟੀਨ ਹੁੰਦੀ ਆ। ਸਾਡੀ ਰੂਟੀਨ ਇਹੀ ਆ ਵੀ ਸੁਬਾਹ ਉੱਠਣਾ ਤੇ ਆਪਣੇ, ਮੇਰੀ ਸਭ ਤੋਂ ਪਹਿਲੀ ਰੂਟੀਨ ਜਿੰਮ ਜਾਣ ਦੀ ਹੁੰਦੀ ਹੈ। ਕਹਿੰਦੇ ਵੀ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਤੇ ਸਾਂਭੀਆਂ ਸਰ- ਜਿਹੜੇ ਸਿਹਤ ਹੈ ਇਹੀ ਕੰਮ ਆਉਣੀ ਹੈ। ਤੇ ਆਪਾਂ ਮਿਹਨਤ ਮੁਹਨਤ ਲਾ ਕੇ ਬਾਅਦ ਚ ਆ ਕੇ ਆਪਣੇ ਸਾਰੇ ਦਿਨ ਦੇ ਕੰਮ ਕਾਰ ਸਟਾਰਟ ਕਰ ਲਈਦੇ ਆ, ਜਿੱਦਾਂ ਤੁਸੀਂ ਸਾਰੇ ਜਾਣਦੇ ਦੇਖਦੇ ਹੋ ਵਲੌਗ ਦੇ ਵਿੱਚ। ਪਰ ਫਿਰ ਵੀ ਮੈਨੂੰ ਗੱਲ ਕਹਿਣੀ ਪੈਂਦੀ ਹੈ ਕਈ ਵਾਰ ਵਲੌਗ ਦੇ ਵਿੱਚ। ਕਈ ਵਾਰ ਕੀ ਹੁੰਦਾ, ਆਪਣਾ ਜਿਹੜਾ ਵਲੌਗ ਹੈ ਕਿਸੇ ਨਵੇਂ ਭੈਣ ਭਰਾ ਦੇ ਅੱਗੇ ਜਾਂਦਾ ਹੈ ਤੇ ਨਾਲ ਦੀਆਂ ਮੈਂ ਗੱਲਾਂ ਕਨਵਿੰਸ ਕਰਦਾ ਹੁੰਦਾ ਵਿੱਚ ਵੀ ਬੰਦੇ ਨੂੰ ਪਤਾ ਲੱਗ ਜਾਵੇ ਵੀ ਹਾਂ ਇਹਨਾਂ ਦਾ ਕੰਮ ਕਾਰ ਕੀ ਆ। ਜਿੱਦਾਂ ਆਪਣੀ ਸ਼ਾਪ ਦਾ ਕੰਮ ਕਾਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੈਸੇ ਤਾਂ, ਉਹ 'ਚ ਹੋ ਹੀ ਜਾਂਦਾ ਵੀ ਸਮਾਨ ਸਮੂਨ ਲਿਆਉਣ ਦਾ ਡੇਲੀ ਹਰ ਰੋਜ਼ ਹੀ ਹੁੰਦਾ, ਕਦੇ ਕਿਹੜੀ ਮਾਰਕੀਟ ਦਾ, ਕਦੇ ਕਿਹੜੀ ਮਾਰਕੀਟ ਦਾ। ਗਰਮੀ ਦੇ ਵਿੱਚ ਕੰਮ ਕਾਰੀ ਵੱਧ ਜਾਂਦੇ ਆ, ਵੀਰਾਂ ਕੋਲੇ ਕਾਲੇ ਜ਼ਿਆਦਾ ਲੱਗਦੇ ਆ। ਅੱਜ ਆਪਾਂ ਉਹ ਵੀ ਜਾ ਕੇ ਲੈ ਕੇ ਆਉਣੇ ਆ ਤੇ ਹੋਰ ਵੀ ਆਪਾਂ ਇੱਕ ਦੋ ਕੰਮ ਨੇ ਕਰਨੇ, ਤੇ ਆਪਾਂ ਹੁਣ ਨਿਕਲੀਏ ਘਰੋਂ ਬਾਹਰ।
ਮੈਂ ਕਿਹਾ ਔਖਾ ਤਾਂ ਸਭ ਤੋਂ ਵੱਧ ਮੈਨੂੰ ਹੋਇਆ ਹੋਇਆ, ਕਿਉਂਕਿ ਜੀ ਹੁਣ ਮੈਨੂੰ ਘਰ ਦੇ ਕੰਮ ਵੀ, ਤੁਹਾਡੇ ਨਾਲ ਵੀ ਹੈ ਨਾ ਜਾਣਾ ਪੈਂਦਾ, ਤੇ ਸ਼ਾਪ ਤੇ ਤਾਂ ਰੋਜ਼ ਹੁੰਦਾ ਹੀ ਹੈ ਚਲੋ ਹੈ ਨਾ, ਵੀ ਡਬਲ ਕੰਮ ਹੋਏ ਹੋਏ ਆ ਮੇਰੇ ਲਈ ਹੈ ਨਾ। ਅੱਗੇ ਮੈਨੂੰ ਕੋਈ ਟੈਨਸ਼ਨ ਨਹੀਂ ਸੀ ਹੁੰਦੀ, ਤੁਸੀਂ ਸਾਰੇ ਕੰਮ ਆਪੇ ਬਾਹਰ ਦੇ ਸਮਾਨ ਲਿਆਉਣਾ ਕਰਨਾ ਉਹ ਤੁਸੀਂ ਆਪ ਹੀ ਦੇਖਦੇ ਸੀਗੇ। ਹੁਣ ਤੁਹਾਨੂੰ ਪਤਾ ਹੀ ਹੈ ਜੀ, ਹੁਣ ਮੈਨੂੰ ਫਟਾਫਟ ਕੰਮ ਨਿਬੇੜਨਾ ਪੈਂਦਾ ਹੈ।
ਹੋ ਜਾਣਾ ਸਾਰਾ ਕੁਝ, ਥੋੜੇ ਟਾਈਮ ਦੀ ਕੱਚੀ ਰਹਿ ਗਈ ਬਸ, ਜਿਹੜੇ ਕਿ ਚਾਰ ਪੰਜ ਦਿਨ ਹੋ ਗਏ ਆ ਤੇ ਪੰਜ ਚਾਰ ਦਿਨ ਰਹਿ ਗਏ ਆ, ਗੱਲ ਕਰਨੀ ਕੁਝ ਵੀ ਨਹੀਂ ਹੈਗੀ, ਠੀਕ ਨਹੀਂ?
ਹਾਂਜੀ ਹਾਂਜੀ, ਉਹ ਤਾਂ ਹੈ ਹੀ ਹੈ ਜੀ।
ਰਲ ਮਿਲ ਕੇ ਦਿਨ ਨਿਕਲ ਜਾਣੇ, ਇਹ ਵੀ ਕੋਈ ਗੱਲ ਨਹੀਂ। ਆਹ ਲੈ ਫੜ ਚਾਬੀ।
ਹਾਂਜੀ
ਹਾਲੇ ਤਾਂ ਮਿੱਤਰੋ ਸ਼ੁਕਰ ਹੈ ਬਾਪੂ ਦਾ ਆਪਣੇ ਦਾ, ਤੇ ਜਿਹਦੇ ਕਰਕੇ ਆਪਣਾ ਮਤਲਬ ਵੀ ਡੰਗ ਸਰੀ ਜਾਂਦਾ। ਬਾਪੂ ਦਾ ਮੈਨੂੰ ਕਹਿੰਦਾ ਜਦੋਂ ਵੀ ਤੇਰਾ ਦਿਲ ਕੀਤਾ ਚਾ ਸਾਰਾ ਜਦੋਂ ਵੀ ਤੇਰਾ ਦਿਲ ਕੀਤਾ ਵੀ ਮੈਨੂੰ ਉਦੋਂ ਹਾਕ ਮਾਰ ਲਈ। ਪਰ ਫਿਰ ਵੀ ਜੇ ਕਹਿੰਦਾ ਘੜੇ ਦਾ ਮੂੰਹ ਖੁੱਲ੍ਹਾ ਤਾਂ ਆਪਣੇ ਆਪ ਨੂੰ ਸ਼ਰਮ ਚਾਹੀਦੀ ਆ। ਇਸ ਕਰਕੇ ਆਪਾਂ ਨੂੰ ਜਦੋਂ ਲੋੜ ਹੁੰਦੀ ਆਪਾਂ ਉਦੋਂ ਹੀ ਹਾਕ ਮਾਰੀਦੀ ਆ। ਜਿਹੜੇ ਆਪਣੇ ਕੰਮ ਆਪਾਂ ਆਪਸ ਦੇ ਵਿੱਚ ਮਤਲਬ ਵੀ ਕਈ ਵਾਰ ਕਿਤੇ ਨੇੜੇ ਮਾਰਕੀਟ ਜਾਣਾ ਜਾਂ ਦਿਨ 'ਚ ਜਾਣਾ ਤਾਂ ਆਪਣਾ ਆਪਣੇ ਆਪ ਸਾਰ ਸਕਦੇ ਹਾਂ ਆਪਾਂ। ਪਰ ਇਹ ਵੀ ਨਹੀਂ ਹੈਗਾ ਵੀ ਜਦੋਂ ਮਾੜੀ ਲੋੜ ਵੱਜੇ ਬਾਪੂ ਆਈਂ ਭੱਜ ਗਏ ਆਈਂ ਭੱਜ ਗਏ, ਇੱਦਾਂ ਵੀ ਨਹੀਂ ਆਪਾਂ ਕਰਦੇ। ਤੇ ਇੰਨਾ ਹੀ ਕਹਿ ਤਾ, ਇਹੀ ਬਹੁਤ ਵਧੀਆ ਗੱਲ ਹੁੰਦੀ ਹੈ। ਚਲੀਏ ਚਲੋ ਵੀ ਚਲੀਏ।
ਹਾਂਜੀ
ਗਰਮੀ ਬਹੁਤ ਹੈ, ਏਸੀ ਨੂੰ ਔਨ ਕਰ ਦਿੱਤਾ ਜਾਵੇ ਸੋਲਾਂ ਤੇ, ਮੇਰੇ ਤੋਂ ਸੋਲਾਂ ਤੱਕ ਹੀ ਚੱਲਦਾ, ਇਹ ਤੋਂ ਵੱਧ ਨਹੀਂ। ਹੁਣ ਪੂਰੀ ਐਨ ਕੂਲਿੰਗ ਕਰਨੀ ਹੈ ਪੂਰੀ, ਐਨ ਐਨ ਠੰਡਾ ਕਰ ਦੇਣਾ ਇਹਨੇ ਪੰਜਾਂ ਮਿੰਟਾਂ ਦੇ ਵਿੱਚ, ਇਹਨੇ ਐਨ ਗੱਡੀ ਅੰਦਰੋਂ ਠੰਡੀ ਚਿਲਡ ਕਰ ਦੇਣੀ ਐਨ।
ਹਾਂਜੀ।
ਬੱਸਾਂ ਦੇਖੋ ਮਿੱਤਰੋ ਆਪਣੇ ਸ਼ਹਿਰ ਦੀਆਂ ਡਬਲ ਡਬਲ ਬੱਸਾਂ ਚੱਲਦੀਆਂ, ਡਬਲ ਡਬਲ। ਅੱਜ ਦੇ ਮਾਰਕੀਟ ਦੇ ਵਿੱਚ ਮਿੱਤਰੋ ਰੌਣਕ ਮੇਲਾ ਹੈਗਾ ਅੱਜ ਕੱਲ੍ਹ ਨਾਲੋਂ, ਕਿਉਂਕਿ ਨਾ ਅੱਜ ਗਰਮੀ ਵੀ ਘੱਟ ਹੈ ਕੱਲ੍ਹ ਨਾਲੋਂ। ਕੱਲ੍ਹ ਗਰਮੀ ਜ਼ਿਆਦਾ ਸੀਗੀ ਤੇ ਅੱਜ ਗਰਮੀ ਥੋੜ੍ਹੀ ਫਿਰ ਵੀ ਅਸਾਰ ਹੈਗੀ ਆ। ਤੇ ਇੱਕ ਲੋਕਾਂ ਨੂੰ ਛੁੱਟੀ ਵੀ ਸ਼ੁੱਕਰਵਾਰ ਦਾ ਦਿਨ ਆ ਅੱਜ, ਤੇ ਇਸ ਕਰਕੇ ਅੱਜ ਲੋਕ ਹੈਗੇ ਆ ਦਿਨ ਦੇ ਵਿੱਚ ਵੀ। ਤੇ ਆਹ ਦੇਖੋ ਇਹ ਜਿਹੜੀ ਆਹ ਵਾਲੀ ਚੀਜ਼ ਹੈ ਨਾ ਆਪਣੀ, ਇਹ ਦੁਰੇਗਾ ਮਾਰਕੀਟ, ਇੱਥੇ ਵੀ ਜਾਣਾ ਬਾਅਦ ਚ ਆਪਾਂ ਨੇ। ਇਹ ਹਰੇਕ ਓਹੋ, ਮੈਂ ਤਾਂ ਕਹਿਣ ਲੱਗਾ ਤੇ ਹਰੇਕ ਮਾਰਕੀਟ 'ਚ ਪੈ ਜਾਂਦੀ, ਕੰਮ ਅੜ ਗਿਆ ਤਾਂ ਪੈ ਗਿਆ। ਚਲੋ ਬਈ ਖੁੱਲ ਗਈ। ਇਹਦੇ ਨਾਲ ਹਰੇਕ ਘਰੇਲੂ ਖੁੱਲ ਜਾਂਦੀ ਹੈ, ਹਰੇਕ ਮਾਰਕੀਟ ਦੀ, ਚਾਹੇ ਉਹ ਹੋਵੇ ਮੈਟਰੋ ਦੀ ਹੋਵੇ, ਜਿਹੜੀ ਮਰਜ਼ੀ ਮਾਰਕੀਟ ਦੀ ਹੋਵੇ, ਹਰੇਕ ਘਰੇਲੂ ਖੁੱਲ ਜਾਂਦੀ ਆ। ਸਿਮਾ, ਘਰ ਖਾਣ ਨੂੰ ਕੀ ਬਣਿਆ ਆਪਣੇ ਅੱਜ?
ਅੱਜ ਰਾਜਮਾ ਜੀ। ਤੁਹਾਡੇ ਕਿੱਥੋਂ ਯਾਦ ਆ ਗਿਆ ਹੁਣ?
ਰਾਜ ਮੈਂ ਭੁੱਲ ਗਿਆ, ਮੈਂ ਦੇਖਦਾ ਖਾਣ ਨੂੰ ਕੋਈ ਚੀਜ਼ ਲੈਣੀ ਹੈ ਨਾ।
ਭੁੱਖ ਲੱਗ ਗਈ।
ਅੱਜ ਆਪਾਂ ਲਵਾਂਗੇ ਆਵੋਕਾਡੋ ਮਿੱਤਰੋ ਖਾਣ ਵਾਸਤੇ। ਚਲੋ ਬਈ, ਅੰਦਰ ਵੜ ਕੇ ਐਨ ਕੁਰਬਲ ਕੁਰਬਲ ਹੋ ਰਹੀ ਹੈ, ਪੂਰੀ ਰੌਣਕ ਮੇਲਾ ਲੱਗਿਆ ਹੋਇਆ ਹੈ। ਦਵਾਣੇ ਵੀ ਆ ਗਏ ਨੇ ਇੱਧਰ।
ਹਾਂਜੀ।
ਅੰਗੂਰੀਆ ਬੇਬੀ, ਇਹਨਾਂ ਨੂੰ ਮਿੱਤਰੋ ਅੰਗੂਰੀਆ ਵੀ ਕਹਿੰਦੇ ਨੇ, ਅੰਗੂਰੀਆ। ਐਨ ਖੜਕ ਦੇ ਵਿੱਚ ਵਧੀਆ। ਆਵੋਕਾਡੋ ਆਪਣੇ ਇੱਧਰ ਪਏ ਆ। ਮੈਂ ਤਾਂ ਪਹਿਲਾਂ ਆਪਣਾ ਆਵੋਕਾਡੋ ਚੱਕਦਾ। ਦੇਖੋ ਇੱਧਰ, ਇਹ ਇੱਥੇ ਨਾ ਕਿਲੋਆਂ 'ਚ ਨਹੀਂ ਮਿਲਦੇ ਆਵੋਕਾਡੋ, ਇਹ ਪੀਸ 'ਚ ਮਿਲਣਗੇ। ਇਹ ਆਪਾਂ ਲੈ ਕੇ ਜਾਵਾਂਗੇ, ਇਹਨੇ ਵਿਕਣਾ ਨਹੀਂ, ਇਹ ਆਪਾਂ ਨੂੰ ਦੇਣਾ ਇੱਕ ਵਾਰ ਉੱਪਰ ਸਟicker ਲੱਗਣਾ ਚਾਹੀਦਾ ਵਾਲਾ। ਤੇ ਆਹ ਵਾਲਾ ਠੀਕ ਹੈ ਪੱਕਾ ਜਿਹਾ ਆਵੋਕਾਡੋ। ਇਹ ਤਾਂ ਪੀਸਾਂ 'ਚ ਹੀ ਮਿਲਣਾ ਨਾ।
ਹਾਂਜੀ।
ਇਹਨਾਂ ਕੋਲ ਫੁੰਗੀ ਨਹੀਂ ਹੈਗੀ, ਪੁੱਛ ਗਿਆ ਮੁੰਡੇ ਨੂੰ, ਸ਼ਾਇਦ ਅੰਦਰ ਕਿਹੜੇ ਮੈਗੀ ਪਈ ਹੋਵੇ ਨਾ।
ਪੁੱਛ।
ਦੂਰ ਬਣਾ ਲਈ ਬਸ। ਕਹਿੰਦਾ ਹੈ ਨਹੀਂ ਅੱਜ, ਕਹਿੰਦਾ ਘੱਟ ਆਈ ਹੈ, ਬਸ ਆਹੀ ਹੈ ਜਿਹੜੀ ਪਈ ਹੈ ਨਾ ਬਰਾਊਨ ਬਰਾਊਨ ਜੀ, ਉਹੀ ਆ।
ਅੱਛਾ ਜੀ।
ਮੈਂ ਦਿਖਾਉਣਾ ਕਿਹੜੀ ਪਈ ਆ। ਆਹ ਦੇਖੋ ਮਿੱਤਰੋ, ਆਹੀ ਪਈ ਅੱਜ ਤਾਂ, ਅੱਜ ਤਾਂ ਆਹ ਪਈ ਹੈ। ਕਹਿੰਦਾ ਵਾਈਟ ਫੁੰਗੀ ਹੈ ਨਹੀਂ, ਖਤਮ ਹੋ ਗਈ, ਕਹਿੰਦਾ ਘੱਟ ਆਈ ਅੱਜ।
ਅੱਛਾ ਜੀ।
ਕੋਈ ਨਹੀਂ, ਉਹ ਆਪਾਂ ਲੈ ਲਾਂਗੇ, ਆਪਣੀ ਲੈ ਲਾਂਗੇ, ਫਰੂਟਰੀ ਤੋਂ ਲੈ ਲਾਂਗੇ। ਇੱਥੇ ਮਿੱਤਰੋ ਇਦਾਂ ਹੀ ਮਿਲ ਜਾਣਾ ਅਨਾਨਾਸ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਵਧੀਆ ਐਨ ਕੱਟ ਕੇ ਰੱਖਿਆ ਹੋਇਆ।
ਪੰਜ ਰੁਪਏ ਜੀ।
ਇਹ ਹੈਗਾ ਰੇਟ ਚਾਰ ਯੂਰੋ ਨੜਿਨਵੇਂ ਸੈਂਟ ਦੇ ਵਿੱਚ ਮਿਲਦਾ ਇਦਾਂ ਹੀ। ਇਹ ਵੀ ਘੈਂਟ ਜੀ ਖਾਣ ਵਾਸਤੇ। ਇਹ ਆਪਾਂ ਇਦਾਂ ਲੈਣਾ ਵੀ ਮਿਲ ਜਾਂਦਾ ਇੱਦਾਂ। ਛੋਟਾ ਜਿਹਾ ਪੋਸਟਰ ਬਣਿਆ ਹੋਇਆ ਇੱਕ। ਤੇ ਇਹ ਮਿਲਦਾ ਇੱਕ ਯੂਰੋ ਉਨਾਸੀ ਸੈਂਟ ਦਾ। ਤੇ ਖੋਪੇ ਨਾਰੀਅਲ ਇਹ ਵੀ ਦੋ ਕੱਟ ਕੇ ਰੱਖੇ ਹੋਏ, ਮਾੜੇ ਮਾੜੇ ਚਾਰ ਚਾਰ ਪੀਸ ਰੱਖੇ ਪਏ ਆ। ਕੋਕੋ ਪ੍ਰੈਸੋ ਸੌ ਗ੍ਰਾਮ ਇੱਕ ਯੂਰੋ ਨੜਿਨਵੇਂ ਸੈਂਟ ਦੇ ਵਿੱਚ। ਇਹ ਕੀ ਆ? ਮਸ਼ਦੋਨੀਆ, ਮਸ਼ਦੋਨੀਆ ਕਹਿੰਦੇ ਨੇ ਫਰੂਟ ਚਾਟ ਨੂੰ, ਮਿਕਸ ਫਰੂਟ। ਜਿੱਦਾਂ ਦੇਖੋ ਆਹ ਪਿਆ ਜੀ, ਅੰਗੂਰ ਵੀ ਰੱਖਿਆ ਹੋਇਆ ਇੱਕ, ਪੇਸਕਾ, ਅਨਾਨਾਸ ਵੀ ਪਾਇਆ ਹੋਇਆ, ਖਰਬੂਜਾ ਵੀ ਪਾਇਆ ਹੋਇਆ, ਸਾਰਾ ਕੁਝ ਮਿਕਸ ਕਰਕੇ ਰੱਖਿਆ ਹੋਇਆ। ਉਹਨੂੰ ਕਹਿ ਦਿੰਦੇ ਆ ਮਸ਼ਦੋਨੀਆ। ਹੈ ਇੱਕ ਯੂਰੋ ਨੜਿਨਵੇਂ ਸੈਂਟ ਦਾ। ਤੇ ਅੰਗੂਰੀ ਆ ਦੋ ਯੂਰੋ ਦਾ। ਇਹ ਹੈਗਾ ਦੁਆਣਾ, ਪਹਿਲਾਂ ਤੁਹਾਨੂੰ ਸਾਬਤ ਦਿਖਾਇਆ, ਇਹ ਹੈਗਾ ਕੱਟ ਕੇ ਪੀਸ ਵਿੱਚ ਪਾ ਕੇ ਰੱਖੇ ਹੋਏ ਨੇ। ਤਾਂ ਆਪਸ਼ਨ ਮਿਲ ਜਾਂਦੀ ਜੇ ਕਿਸੇ ਨੇ ਲੈ ਕੇ ਸਿੱਧੀ ਖਾਣੀ ਨੂੰ ਜਦੇ ਬਸ। ਤੇ ਆਹ ਤੂਤਣੀ ਆਪਣੀ ਦੇਖੋ, ਇਹਨਾਂ ਨੂੰ ਕਹਿ ਦਿੰਦੇ ਨੇ ਮੋਹਰੇ ਤੂਤਣੀ, ਤੂਤਕ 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 ਤੂਤੀਆਂ। ਆਹ ਹੈਗੇ ਫਰਗੋਲੀਨੇ, ਛੋਟੇ ਛੋਟੇ ਦੇਖੋ ਫਰਗੋਲੀਨੇ, ਇਹਨਾਂ ਨੂੰ ਕਹਿ ਦਿੰਦੇ ਆ ਲੰਪੋਨੀ ਕਹਿ ਦਿੰਦੇ ਆ। ਤੇ ਇਹਨਾਂ ਦੀ ਪ੍ਰਾਈਸ ਕੀ ਆ? ਲੰਪੋਨੀ ਢਾਈ ਯੂਰੋ, ਤੂਤਣੀ ਹੈ ਮਹਿੰਗੀ ਥੋੜ੍ਹੀਆਂ ਤਿੰਨ ਯੂਰੋ ਦੀਆਂ। ਤੇ ਆਪਾਂ ਨੇ ਮਿੱਤਰੋ ਤੁਲਸੀ ਦਾ ਬਦਲੀ ਵਾਲਾ ਪਿਆਂਤਾ ਹੀ ਲੈ ਲਿਆ। ਇਹਨੂੰ ਆਪਣਾ ਛੋਟਾ ਆਪਣੇ ਘਰ ਗਮਲਾ ਹੈਗਾ ਛੋਟਾ ਜਿਹਾ ਇੱਕ, ਆਪਾਂ ਉਸ ਗਮਲੇ ਵਿੱਚ ਲਾ ਦਾਂਗੇ, ਰੋਜ਼ ਪਾਇਆ ਕਰਾਂਗੇ ਪਾਣੀ, ਉਹ ਚਾਹੀਦਾ ਤਾਂ ਹੁੰਦਾ ਹੀ ਹੈ ਰੋਜ਼ ਆਪਾਂ ਨੂੰ ਇਹ।
ਨਾਲੇ ਫਰੈਸ਼ ਐਂ ਤੋੜ ਕੇ ਸਿੱਧੀ ਪੀਜ਼ੇ ਉੱਤੇ ਪਾਇਆ ਕਰਾਂਗੇ ਵਧੀਆ ਬੂਫਲਾ ਪੀਜ਼ੇ ਉੱਤੇ, ਫਰੈਸ਼ ਫਰੈਸ਼ ਬੂਫਲਾ ਤੇ ਫਰੈਸ਼ ਫਰੈਸ਼ ਬਜ਼ੀਲੀਕੋ ਲੱਕੜ ਦੀ ਭੱਠੀ ਦੇ ਪੀਜ਼ੇ ਉੱਤੇ। ਜੇ ਮਿੱਤਰੋ ਘਰੇ ਪੀਜ਼ਾ ਬਣਾਉਣ ਨੂੰ ਦਿਲ ਕਰਦਾ ਨਾ, ਤਾਂ ਆਹ ਵਾਲਾ ਮੋਜ਼ਰੇਲਾ ਵਰਤਿਆ ਕਰੋ ਪੀਜ਼ੇ ਪਾਉਣ ਵਾਸਤੇ। ਇਹ ਪੀਜ਼ੇ ਪਾਉਣ ਵਾਸਤੇ ਸਪੈਸ਼ਲ ਮੋਜ਼ਰੇਲਾ ਆਹ ਵੀ ਮਿਲ ਜਾਂਦਾ। ਇਹ ਆਪਣੇ ਐਰੋਸਪੇਸ ਮਾਰਕੀਟ ਦੀ ਗੱਲ ਕਰਦੇ ਹਾਂ, ਹਰੇਕ ਮਾਰਕੀਟ ਵਿੱਚ ਮਿਲ ਜਾਂਦਾ ਹੋਊਗਾ। ਤੇ ਆਹ ਵੀ ਮੋਜ਼ਰੇਲਾ ਹੀ ਹੈ, ਇਹ ਪੀਜ਼ੇ ਉੱਤੇ ਪੈ ਜਾਂਦੇ, ਪਾਣੀ ਵਿੱਚ ਹੀ ਪੈ ਜਾਂਦੇ ਕੱਟ ਕੇ। ਤੇ ਆਹ ਵਾਲਾ ਹੈਗਾ, ਇਹ ਵੀ ਮੋਜ਼ਰੇਲਾ ਹੀ ਆ। ਇਹ ਸੈਂਸਾ ਲਤੋਜ਼, ਜੇ ਕਿਸੇ ਨੂੰ ਦੁੱਧ ਤੋਂ ਅਲਰਜੀ ਹੁੰਦੀ ਹੈ ਨਾ, ਇਹ ਉਹਨਾਂ ਵਾਸਤੇ। ਤੇ ਜੇ ਗੱਲਬਾਤ ਜਮਾਂ ਐਂਡ ਕਰਾਉਣੀ ਹੈ ਪੀਜ਼ੇ ਵਾਲੀ, ਫਿਰ ਆਹ ਪਾਇਆ ਕਰੋ ਤੇ ਮੋਜ਼ਰੇਲਾ ਦੀ ਬੂਫਲਾ ਕੰਪਾਨਾ ਦੋਪ, ਮਤਲਬ ਵੀ ਮੱਝ ਦੇ ਦੁੱਧ ਦਾ ਬਣਿਆ ਵਾ ਚੀਜ਼, ਇਹ ਸਭ ਤੋਂ ਬੈਸਟ ਹੁੰਦਾ ਹੈ।
ਇਹ ਚਾਹ ਲੈ ਲਈਏ ਜੀ।
ਤੀਰਾਮਿਸੂ ਇਹ ਕੁਛ ਹੁੰਦਾ ਉਹਦਾ ਖਾ ਲੈਂਦਾ ਤੇ ਵੀ ਖਾਣ ਦਿਲ ਕਰਦਾ।
ਹਾਂਜੀ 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 ਹਾਂਜੀ।
ਚੱਲ ਫਿਰ ਲੈ ਲੈ, ਕੋਈ ਗੱਲ ਨੀ। ਤੂੰ ਵੀ ਕੀ ਯਾਦ ਰੱਖਣੀ, ਤੈਨੂੰ ਵੀ ਤੀਰਾਮਿਸੂ ਦਵਾ ਦਿੰਦੇ ਅੱਜ।
ਨਗਰਿਕਾ ਦੇਖੋ ਜੀ।
ਇਹ ਕੀ ਆ? Naturale ਸੌ ਪਰਸੈਂਟ ਵੈਜੀਟੇਬਲ, ricco di protein e fonte di fibra। ਮਾਰੀ ਪ੍ਰੋਟੀਨ ਭਰਪੂਰ ਮਾਤਰਾ ਵਿੱਚ ਹੋਊਗਾ ਇਹਦੀ। ਲਿਖਿਆ ਹੁਣ ਲੱਗਦਾ ਕਿਤੇ, ਕਿੱਥੇ ਲਿਖਿਆ ਪ੍ਰੋਟੀਨ ਇਹਦੇ ਵਿੱਚ? ਪ੍ਰੋਟੀਨ ਹੈਗਾ ਇਹਦੇ ਵਿੱਚ ਤੀਹ ਪਰਸੈਂਟ ਪ੍ਰੋਟੀਨ ਦਾ, ਤੇਰਾ ਭਲਾ ਹੋ ਜਾਏ ਕਰਦੇ ਪਰ ਜਿਹੜੀ ਮਾੜੀ ਤੀਹ ਪਰਸੈਂਟ ਮੰਨ ਲਓ ਇਹ 'ਚ ਪ੍ਰੋਟੀਨ ਹੈ ਤੇ ਫਾਈਬਰ ਵੀ ਹੈਗੇ ਵਿਚਾਰੇ।
ਹਾਂਜੀ
ਛਕਣਾ ਜਿਵੇਂ ਠੀਕ ਹੋ ਗਿਆ ਹੈ।
ਹਾਂਜੀ। ਅੱਜ ਫਾਈਬਰ ਖਾ ਲੈਂਦੇ ਆ ਜੀ, ਅੱਜ ਫਾਈਬਰ ਛਕ ਲੈਂਦੇ ਆ ਜੀ ਥੋੜਾ ਜਿਹਾ।
ਅਭੀ ਸਮਾਨ ਆਪਾਂ ਨੇ ਮਿੱਤਰੋ ਆਪਣਾ ਗੱਡੀ ਵੀ ਲੋਡ ਕਰਤਾ। ਗੱਡੀ ਨਾ ਮੈਂ ਇੱਦਾਂ ਖੜਾ ਦਿੰਦਾ ਲੈ ਕੇ ਇੱਦਾਂ ਘੁਮਾ ਕੇ ਇਸ ਪਾਸੇ ਤੋਂ, ਤਾਂ ਕਿ ਫਿਰ ਜਿਹੜੀ ਕਰੇਲੋ ਰੇਹੜੀ ਆਉਂਦੀ ਆ ਸਿੱਧੀ ਇੱਥੇ ਖੜਾ ਕੇ ਗੱਡੀ 'ਚ ਐਨ ਸਮਾਨ ਲੋਡ ਹੋ ਕੇ ਲੱਦ ਹੋ ਜਾਂਦਾ। ਨਹੀਂ ਤਾਂ ਜਿਹੜੀ ਆਹ ਵਾਲੀ ਜਗ੍ਹਾ ਨਾ ਦੇਖੋ ਇੱਧਰ, ਇੱਥੇ ਰੇਹੜੀ ਫਸਦੀ ਆ। ਜਿਵੇਂ ਉਹ ਗੱਡੀ ਖੜੀ ਆ ਉੱਥੇ ਕਰੇਲੋ ਲੈ ਕੇ ਜਾਣੀ ਬੜੀ ਔਖੀ ਲੱਗਦੀ ਆ। ਮੈਂ ਹਮੇਸ਼ਾ ਗੱਡੀ ਘੁਮਾ ਕੇ ਇੱਥੋਂ ਇੱਦਾਂ ਹੀ ਪਾਰਕਿੰਗ ਲਾਉਣਾ ਹੁੰਦਾ ਵੀ ਸੌਖੇ ਤਰੀਕੇ ਨਾਲ ਸਮਾਨ ਵਿੱਚ ਲੱਦ ਹੋ ਜਾਂਦਾ ਇਹਦੇ ਵਿੱਚ। ਗੱਡੀ ਸਟਾਰਟ ਹੋ ਗਈ। ਸਾਡੇ ਬਹਿਣ ਤੋਂ ਪਹਿਲਾਂ ਗੱਡੀ ਦੇ ਵੀ ਏਸੀ ਚੱਲਦਾ ਕਰਤਾ ਬਾਈ।
ਹਾਂਜੀ ਹਾਂਜੀ
ਵੈਰੀ ਗੁੱਡ, ਪੂਰੀ ਸਹੂਲਤਾਂ ਦੇਣੀ ਹੈ ਡਰਾਈਵਰ ਸਾਹਿਬ। ਦੇਖੋ ਮਾਰਕੀਟ ਭਰੀ ਪਈ ਐ, ਗੱਡੀਆਂ ਲਾਈਨ ਦੇ ਵਿੱਚ ਲੱਗੀਆਂ ਪਈਆਂ ਸਾਰੇ ਪਾਸੇ। ਇੱਧਰ ਵੀ ਦੇਖੋ, ਉਹ ਤੱਕ ਸਿਰੇ ਤੱਕ ਪਾਰਕਿੰਗ ਸਾਰੀ ਗੱਡੀਆਂ ਲੱਗੀਆਂ ਪਈਆਂ। ਹੁਣ ਮਿੱਤਰੋ ਆਪਾਂ ਪਹੁੰਚ ਗਏ ਹਾਂ ਦੁਰੇਗਾ ਮਾਰਕੀਟ ਦੇ ਵਿੱਚ। ਮੈਂ ਕਿਹਾ ਜਾਂਦੇ ਜਾਂਦੇ ਇੱਕ ਵਾਰੀ ਫਰਿੱਜ ਦਾ ਸਮਾਨ ਵੀ ਲੈ ਚਲੀਏ। ਵੈਸੇ ਤਾਂ ਲਗਭਗ ਸਾਰਾ ਸਮਾਨ ਫਰਿੱਜ 'ਚ ਪੂਰਾ ਹੀ ਆ, ਪਰ ਫਿਰ ਵੀ ਪਾਣੀ ਪੂਣੀ ਘੱਟ ਹੈ, ਇੱਕ ਦੋ ਚੀਜ਼ਾਂ ਘੱਟ ਨੇ, ਉਹ ਆਪਾਂ ਜਾਂਦੇ ਹੋਏ ਲੈ ਚੱਲਦੇ ਹਾਂ ਉੱਥੋਂ। ਸੋ ਚੱਕ ਲਏ ਰੁਪਈਏ ਕੱਢ ਲਏ ਵਿੱਚੋਂ, ਬਸ ਠੀਕ ਹੋ ਗਿਆ।
ਹਾਂਜੀ।
ਲਓ ਬਾਈ, ਹਾਂ ਵਾਲੀ ਕੱਢ ਲੈ ਕਰੇਲੋ। ਇਹ 'ਚ ਸਮਾਨ ਰੱਖਣਾ ਕਰਨਾ ਔਖਾ ਹੋ ਜਾਂਦਾ, ਡੂੰਘੀ ਜਿਹੀ ਨਾ ਵਿੱਚੋਂ। ਇਹ ਇੱਧਰੋਂ ਫਿਰ ਓਪਨ ਹੈ, ਜਿੱਦਾਂ ਮਰਜ਼ੀ ਸਮਾਨ ਲੱਦੋ ਤੇ ਸਕਾਰੀ ਕਰੋ। ਇੱਥੋਂ ਆਪਾਂ ਚੱਕੇ ਮਿੱਤਰੋ ਇੱਕ ਛੋਟੀ ਪਰੋਨੀ ਦੀ ਪੇਟੀ, ਇੱਕ ਚੱਕੇ ਟੈਨਿਸ ਦੀ, ਤੇ ਪਾਣੀ ਚੱਕਿਆ ਵੱਡਾ ਨਤਰਾਲੇ ਪਾਣੀ। ਇਹਨੇ ਚੱਕ ਲਿਆ ਆਪਣੇ ਚਾਰ ਪੰਜ ਕਾਸੇ। ਗਰਮੀ ਆ ਨਾ, ਗਰਮੀ ਦੇ ਵਿੱਚ ਫਿਰ ਹੁਣ ਪਾਣੀ ਲੋਕ ਵੱਧ ਪੀਂਦੇ ਆ, ਪਾਣੀ ਉਹ ਪਾਣੀ ਕਰ ਲਾਈ ਜਾਂਦੇ ਆ, ਪਾਣੀ ਪਾਣੀ। ਹਾਂ ਵੀ ਪੈਂਥਰੀ, ਹਾਂਜੀ। ਹੂੰ ਸਮਾਨ ਲਿਆ ਤੇਰੇ ਵਾਸਤੇ ਕੁਛ ਨਹੀਂ ਆਂਦਾ ਪੁੱਤ, ਤੇਰੇ ਵਾਸਤੇ ਕੁਛ ਨਹੀਂ ਆਂਦਾ। ਚਾਬੀ ਇਹਦਾ, ਚਾਬੀ ਹੈ ਗੱਡੀ ਦੀ। ਹੂੰ ਚਾਬੀ ਗੱਡੀ ਦੀ ਆ। ਹੁਣ ਮਿੱਤਰੋ ਟਾਈਮ ਸਵਾ ਛੇ ਹੋ ਗਏ ਆ ਤੇ ਆਪਾਂ ਇੱਕ ਦੋ ਘੰਟੇ ਰੈਸਟ ਕਰਕੇ ਆਪਣੀ ਸ਼ਾਪ ਤੇ ਉਤਰੇ ਆਏ। ਹੁਣ ਤਿਆਰੀ ਸ਼ਿਆਰੀ ਸਾਰੀ ਕਰਤੀ ਲਗਭਗ, ਟੇਬਲ ਟੂਲ ਸੈੱਟ ਕਰਤੇ ਸਾਰੇ। ਕੱਲ੍ਹ ਆਏ ਟਾਈਮ ਇੰਨਾ ਮੀਂਹ ਪਿਆ ਸੀਗਾ ਨਾ, ਛੱਡ ਗੱਲ ਤੋਂ, ਕੱਲ੍ਹ ਤਾਂ ਬਹੁਤ ਆ ਟਾਈਮ ਮੀਂਹ ਪਿਆ, ਪਰ ਅੱਜ ਮੌਸਮ ਬਹੁਤ ਸੋਹਣਾ ਹੈ। ਅੰਦਰ ਦੇਖੋ ਦੋ ਏਸੀ ਚੱਲਦੇ ਨੇ ਆਪਣੇ, ਉਹ ਵੀ ਲੈ ਉਹ ਵੀ ਲੈ ਤਾਂ ਅੰਦਰ ਮਾੜਾ ਖੜ ਹੁੰਦਾ ਨਾ।
ਹਾਂਜੀ।
ਹੋਰ ਕਬਾਬ ਟੰਗ ਤਾਂ ਆਪਣੀ ਪੰਜਾਬੀ ਭਾਸ਼ਾ ਕਿੱਦਾਂ ਹੁੰਦਾ ਨਾ, ਵੈਸੇ ਤਾਂ ਹੁੰਦਾ ਮੇਰੇ ਤੋਂ ਵੀ ਕਬਾਬ ਆਪਾਂ ਨੇ ਫਿੱਟ ਕਰਤਾ, ਪਰ ਅਸੀਂ ਕਹਿੰਦੇ ਨੇ ਵੀ ਕਬਾਬ ਟੰਗਤਾ,
ਹਾਂਜੀ। ਹਾਂਜੀ ਹਾਂਜੀ।
ਟੰਗਤਾ ਜਿਹੜਾ ਬੱਕਰਾ ਟੰਗਦਾ ਨਾ, ਤੇ ਕਬਾਬ ਟੰਗਤਾ, ਟੰਗਤਾ ਕਬਾਬ।
ਹਾਂਜੀ। ਇਹ ਵੈਸੇ ਹੈ ਆਪਣੀ ਬੋਲੀ ਬੋਲੀ ਦੇ ਵਿੱਚ ਆਉਂਦੀਆਂ ਨੇ ਇਹ ਚੀਜ਼ਾਂ, ਟੰਗ ਤਾਂ।
ਹਾਂ ਹਾਂ, ਹਰ ਇੱਕ ਫਿਰਕੇ ਦੀ ਆਪਣੀ ਇੱਕ ਲੈਂਗੁਏਜ ਹੁੰਦੀ ਹੈ ਨਾ, ਜਿੱਦਾਂ ਆਪਣੇ ਮਤਲਬ ਵੀ ਮਾਲਵਾ, ਮਾਝਾ, ਦੁਆਬਾ ਹੋ ਗਿਆ, ਤੇ ਉਹਦੇ ਵੀ ਬਸ ਇਹ ਵੀ ਹੈ ਨਾ ਵੀ ਜਿਹੜਾ ਮਤਲਬ ਆਪਣਾ ਜਿਹੜਾ ਏਰੀਆ ਉਹ ਅਲੱਗ ਬੋਲੀ ਬੋਲਦਾ ਨਾ।
ਹਾਂਜੀ।
ਹਰੇਕ ਦਸ ਕਿਲੋਮੀਟਰ ਤੋਂ ਬਾਅਦ ਜਿਹੜੇ ਲੈਤੀ ਉਹਨੇ ਚੇਂਜ ਹੋ ਜਾਂਦੇ ਹੁੰਦੇ ਆ।
ਹਾਂਜੀ।
ਤੇ ਕਬਾਬ ਟੰਗਤਾ। ਤੇ ਬਾਕੀ ਆਰਡਰ ਆਪਣੇ ਮਿੱਤਰੋ ਆ ਗਏ ਨੇ, ਦੋ ਆਰਡਰ ਆ ਗਏ ਨੇ ਆਪਣੇ। ਇੱਧਰ ਹੋ ਰਹੀਆਂ ਤਿਆਰੀਆਂ ਕਬਾਬ ਵਾਲੀਆਂ ਪਾਨੀਆਂ ਬਣਨ ਦੇ। ਇੱਧਰ ਇਹ ਪਨੀਨੂ ਹੈ ਕਬਾਬ ਵਾਲੀ, ਇਹ ਹਰਮਨ ਨੇ ਬਣਾਉਂਦਾ ਹੈ ਆਪਣੀ ਸ਼ੁਭ ਹੱਥਾਂ ਦੇ ਨਾਲ। ਅਸੀਂ ਹੱਥ ਬਣੇ ਹੱਥ ਨਹੀਂ ਬਣਾ ਕਿੰਨਾ ਸਾਫ ਹੋ ਗਏ, ਫੋਰਨ ਸਾਫ ਹੋਈ ਹੈ ਮਿੱਤਰੋ। ਕਿੰਨਾ ਫੋਰਨ ਕਿੱਥੋਂ ਸਾਫ ਹੁੰਦੀ ਹੈ ਦੇਖੋ ਇੱਧਰ, ਸੁਆਹ ਕੱਢਣ ਤੋਂ ਬਾਅਦ ਕੱਪੜੇ ਨੂੰ ਗਿੱਲਾ ਕਰਕੇ ਤੇ ਫਿਰ ਤਾਂ ਫੋਰਨ ਵਿੱਚ ਘੁਮਾਇਆ ਜਾਂਦਾ ਤਾਂ ਕਿ ਜਿਹੜਾ ਪੱਥਰ ਆ ਫੋਰਨ ਦਾ ਐਨ ਬਿਲਕੁਲ ਸਾਫ਼ ਹੋ ਜਾਵੇ। ਐਦਾਂ ਫੋਰਨ ਸਾਫ਼ ਹੁੰਦੀ ਆ। ਤੇ ਜੇ ਕਿਤੇ ਨਾ ਮਤਲਬ ਵੀ ਦੋ ਤਿੰਨ ਦਿਨ ਅਸੀਂ ਬੰਦ ਕਰੀ ਸ਼ਾਪ, ਉਦੋਂ ਗੱਲ ਹੋਰ ਹੁੰਦੀ ਆ, ਨਹੀਂ ਤਾਂ ਇਹ ਸਾਡੀ ਫੋਰਨ ਚੱਲਦੀ ਰਹਿੰਦੀ ਹੈ ਨਾ, ਜਾਂ ਟੈਂਪਰੇਚਰ ਡਾਊਨ ਹੁੰਦਾ ਹੀ ਜਾਏਗਾ, ਇਹਦੇ ਵਿੱਚ ਗਰਮੀ ਰਹਿੰਦੀ ਹੈ, ਗਰਮੀ ਗਰਮੀ ਤਾਂ ਜ਼ਿਆਦਾ ਗਰਮ ਰਹਿੰਦੀ ਹੈ। ਆਹ ਕੱਪੜਾ ਫੁੱਲ ਗਰਮ ਹੋ ਗਿਆ, ਭਾਫਾਂ ਪੜਦਾ ਹੈ ਪੂਰਾ। ਚੱਕੋ ਪੋਲਿਸ਼ੀ ਪੋਲਿਸ਼ੀ ਹੋ ਰਹੇਗਾ ਮਿੱਤਰੋ ਅੱਜ। ਤੇ ਬਾਕੀ ਸਾਰਾ ਕੁਝ ਠੀਕ ਠਾਕ ਹੈ ਸਿਵਾਏ ਸਾਡੇ ਪੱਖੇ ਤੋਂ। ਇਹਦਾ ਕਵਰ ਤਾਰਨਾ ਪੈ ਗਿਆ ਮਿੱਤਰੋ ਆਪਾਂ ਨੂੰ। ਮੈਂ ਉਧਰ ਕੀ ਗੱਲ ਕੀਤੀ, ਮੈਂ ਇਹ ਪੱਖਾ ਜਾ ਕੇ ਨਵਾਂ ਲੈ ਕੇ ਆਉਣਾ ਤੇ ਮੁੜ ਕੇ ਪੁਲਿਸ ਲਾਇਸੈਂਸ ਲੈ ਕੇ ਮੇਰਾ।
ਹਾਂਜੀ। ਹਾਂਜੀ।
ਹੁਣ ਲਾਇਸੈਂਸ ਮਿਲਣ ਤੋਂ ਬਾਅਦ ਜਾ ਕੇ ਤੇਰੀ ਪੁੱਤ ਵਾਰੀ ਆਉਣੀ ਆ ਹੁਣ। ਕੋਈ ਨਹੀਂ, ਹੌਲੀ ਦੇ ਹੌਲੀ ਹੌਲੀ ਹਵਾ ਇੱਧਰ ਹੋ ਗਿਆ ਇੱਦਾਂ ਇੱਥੋਂ। ਇੱਥੇ ਮਿੱਤਰੋ ਆਪਾਂ ਨੇ ਕੰਮ ਕਰਨਾ ਅੱਜ, ਕਿਉਂਕਿ ਜਿਹੜੀ ਕੁੜੀ ਆਪਣੀ ਇੱਥੇ ਬੰਕੋ ਤੇ ਕੰਮ ਕਰਦੀ ਆ, ਅੱਜ ਉਹਦੀ ਛੁੱਟੀ ਆ ਤੇ ਅੱਜ ਆਪਾਂ ਕਰ ਰਹੇ ਹਾਂ ਬੰਕੋ ਤੇ ਕੰਮ। ਪੱਖੇ ਨੂੰ ਮਾੜਾ ਤੇਲ ਤੂਲ ਦਿਓ ਚੰਗੀ ਤਰ੍ਹਾਂ, ਹੈਂ। ਹਵਾ ਵਧੀਆ ਮਾਰੀ ਐਨ, ਫਰਾਟੇ ਫਰਾਟੇ ਹਵਾ ਮਾਰੀ ਵਧੀਆ ਐਨ। ਆਹ ਵਾਲੇ ਹੈਗੇ ਨੇ ਆਪਣੇ ਪੀਜ਼ਾ ਬਾਕਸ, ਜਿਹਨਾਂ ਵਿੱਚ ਆਪਾਂ ਸਮਾਨ ਪੀਜ਼ਾ ਪਾ ਕੇ ਡਿਲੀਵਰ ਕਰਕੇ ਦਿੰਦੇ, ਆਪਾਂ ਇਹ ਬਾਕਸ ਵਰਤ ਰਹੇ ਹਾਂ। ਆਪਣੇ ਕੋਲ ਇੱਕ, ਦੋ, ਤਿੰਨ, ਚਾਰ ਤੇ ਦੋ ਇੱਧਰ ਪਏ ਨੇ। ਤੇ ਇਹਨਾਂ ਦਾ ਮਿੱਤਰੋ ਫਾਇਦਾ ਬਹੁਤ ਹੁੰਦਾ। ਇਹ 'ਚ ਨਾ ਚੀਜ਼ ਗਰਮ ਰੱਖਦੇ ਤਾਂ ਗਰਮ ਰਹਿੰਦੀ ਆ, ਜੇ ਠੰਡੀ ਰੱਖਦੇ ਤਾਂ ਠੰਡੀ ਰਹਿੰਦੀ ਆ। ਪੋਲੀਸਟੀਰੋਲੋ ਕਹਿੰਦੇ ਆ ਇਟਾਲੀਅਨ ਜਿਹਨੂੰ, ਪੋਲੀਸਟੀਰੋਲੋ। ਤੇ ਆਪਣੇ ਨੂੰ ਮੈਂ ਭੁੱਲ ਭੁੱਲ ਗਿਆ ਕੀ ਕਹਿੰਦੇ ਆ, ਤੁਸੀਂ ਕਰੋ ਕਮੈਂਟ ਯਾਰ, ਇਹਨੂੰ ਆਪਣੇ ਕੀ ਕਹਿੰਦੇ ਆ ਪੰਜਾਬੀ ਦੇ ਵਿੱਚ, ਮੰਨ ਜਿਹੜੀ ਆਪਣੀ ਆਮ ਪਿੰਡਾਂ 'ਚ ਵਿੱਚ ਹੁੰਦੀ ਹੈ ਨਾ ਇਹ, ਉਹਨੂੰ ਕੀ ਕਹਿੰਦੇ, ਦੱਸਿਓ ਮੈਨੂੰ। ਇੱਕ ਮਿੱਤਰੋ ਆਪਾਂ ਨਾ ਜੰਤਰ ਲਿਆਂਦਾ ਮਾਈਕ, ਤੇ ਤੁਹਾਨੂੰ ਦਿਖਾਉਂਦਾ ਇਹਦੀ ਕਿੰਨੀ ਕੁ ਆਵਾਜ਼ ਹੈ। ਦੇਖੋ ਸਿਮਰਨ ਉੱਧਰ ਖੜੀ ਹੈ, ਦੇਖ ਇੱਧਰ।
ਕਾਲਾ ਚੱਲਾ
ਨਾ ਨਾ, ਤੁਸੀਂ ਤੁਹਾਡਾ ਵੀ ਔਖਾ ਹੀ ਹੈ, ਡਰ ਗਈ ਜੀ ਮੈਂ ਤਾਂ।
ਨਾ ਹੈ ਚੀਜ਼ ਘੰਟਾ ਨਾ ਦੂਰ ਤੱਕ ਪਤਾ ਵਧੀਆ ਆਵਾਜ਼ ਆਉਂਦੀ ਹੈ ਇਹਦੀ।
ਹਾਂਜੀ,
ਬੰਦਾ ਨੂੰ ਕੰਮ ਕਈ ਕੰਮ ਲਿਖਦਾ ਪਹਿਲਾਂ।
ਮੇਰੇ ਕੋਲ ਆ ਕੇ ਬੋਲ ਪਏ।
ਸਹੀ ਗੱਲ ਹੈ ਨਾ। ਇਹ ਤਾਂ ਇਦਾਂ ਦੀ ਬੰਦਾ ਨਾ, ਬੰਦੇ ਕੰਮ ਕਰਦੇ ਕਿਚਨ ਦੇ ਵਿੱਚ, ਕਈ ਵਾਰ ਬੰਦਾ ਨਹੀਂ ਸੁਣਦਾ ਵੀ ਅੰਦਰ ਖੜਕਾ ਚੱਲਦਾ, ਫਰਿੱਜ ਚੱਲਦੇ ਉਹਨਾਂ ਕਈ ਚੀਜ਼ਾਂ ਚੱਲਦੀਆਂ ਨਾ, ਇਹ ਤੋਂ ਬੰਦਾ ਕਹਿੰਦਾ ਹੈਲੋ ਹਰਮਨ ਦੋ ਪੀਸੇ ਬਣਾ ਦੀ ਮਲ, ਐਦਾਂ ਆਵਾਜ਼ ਚਲੇ ਜਾਂਦੀ ਵਧੀਆ ਐਨ। ਤੇ ਵੈਸੇ ਉਹ ਵੀ ਟ੍ਰੈਂਡਿੰਗ ਦੇ ਵਿੱਚ ਕੋਈ ਇੰਸਟਾਗ੍ਰਾਮ ਤੇ ਰੀਲ ਵਗੈਰਾ ਪਾਉਣੀ ਹੁੰਦੀ ਆ ਤੇ ਬੰਦਾ ਇਹ ਬਰਤਨਾਂ ਸੋਹਣਾ ਲੱਗਦਾ ਵੈਸੇ। ਤੇ ਉੱਪਰ ਲੋਗੋ ਲਾਤਾ ਆਪਾਂ ਨੇ ਉੱਪਰ Nagra vlogs Italy ਦਾ, ਤੇ ਕਲਰ ਦੇਖਣਾ ਵਧੀਆ ਗੋਲਡਨ ਦੇ ਵਿੱਚ ਕਲਰ ਹੈ। ਲਓ ਜੀ ਮਿੱਤਰੋ ਚਾਹ ਆ ਗਈ ਆਪਣੀ।
ਆ ਲਓ ਜੀ ਕੱਪ।
ਤੇ ਦਵਿੰਦਰ ਮਿਲ ਦਵਿੰਦਰ ਕਿੱਦਾਂ ਠੀਕ ਠਾਕ?
ਠੀਕ ਆ ਭਾਜੀ, ਵਧੀਆ, ਤੁਸੀਂ ਦੱਸੋ ਜੀ।
ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਸਾਰੇ ਯਾਰ? ਹੋਰ ਕੰਮ ਚੱਲੀ ਵਧੀਆ?
ਹਾਂਜੀ ਹਾਂ, ਵਧੀਆ ਸੈੱਟ।
ਗਰਮੀ ਗਰਮੀ ਕਿਵੇਂ ਲੱਗਦੀ ਹੈ ਕੰਮ ਦੀ?
ਗਰਮੀ ਹੁਣ ਠੀਕ ਹੈ ਜੀ, ਵੈਸੇ ਮੌਸਮ ਧੁੱਪ ਸੀਗੀ ਅੱਜ ਕਾਫੀ, ਤੇ ਬਾਕੀ ਓਕੇ ਹੀ ਹੈ ਜੀ ਤਕਰੀਬਨ, ਠੀਕ ਹੀ ਹੈ ਜੀ।
ਹਾਂ ਠੀਕ ਹੈ ਨਾ, ਵਧੀਆ। ਤੁਸੀਂ ਕਾਫੀ ਪੀਣੀ ਹੈਗੀ?
ਨਹੀਂ, ਮੈਂ ਨਹੀਂ ਪੀਣੀ।
ਪੀਣੀ ਨਹੀਂ? ਕਾਫੀ ਵਾਲਾ ਬੰਦਾ ਬਾਈ, ਕਿਸੇ ਨੇ ਕਾਫੀ ਪੀਣੀ ਹੋਵੇ? ਕਿਸੇ ਨੇ ਕਿਸੇ ਨੇ ਕਾਫੀ ਪੀਣੀ ਹੋਈ? ਪੀਣੀ ਨਹੀਂ? ਨਹੀਂ ਪੀਣੀ? ਠੀਕ ਹੋ ਗਿਆ। ਮੇਰੇ ਤੋਂ ਟਾਈਮ ਬਾਈ ਵੱਜ ਕੇ ਅਠੱਤੀ ਮਿੰਟ ਹੋ ਗਏ ਆ, ਪੌਣੇ ਗਿਆਰਾਂ ਹੋ ਗਏ ਆ। ਕੰਮ ਕਾਰ ਲਗਭਗ ਆਪਣਾ ਸਾਰਾ ਨਿਬੜ ਗਿਆ ਤੇ ਬਸ ਆਪਣੇ ਦੋ ਬਾਈ ਹੋਣੀ ਬਾਹਰ ਆਏ ਬੈਠੇ ਨੇ, ਉਹ ਛਕਦੇ ਨੇ ਪੀਜ਼ਾ, ਤੇ ਤੁਹਾਨੂੰ ਉਹਨਾਂ ਨਾਲ ਹੀ ਮਿਲਾਉਣਾ ਬਾਅਦ ਜਾ ਕੇ ਮੈਂ। ਤੇ ਬਾਕੀ ਆਪਣੀ ਲਿਸਟ ਸਮਾਨ ਜਿਹੜਾ ਕੱਲ੍ਹ ਆਉਣਾ ਉਹ ਲਿਸਟ ਤਿਆਰ ਹੋ ਗਈ ਆ ਆਪਣੀ, ਤੇ ਲਿਸਟ ਤੇ ਮੈਂ ਤਿਆਰ ਵੀ ਕਰ ਲਈ, ਹੁਣ ਤਾਂ ਲੈ ਕੇ ਵੀ ਸਿਮਰਨ ਹੀ ਆਉਣੀ ਪੈਂਦੀ ਹੈ। ਆਪਾਂ ਮਿੱਤਰੋ ਰੈਸਟ ਤੇ, ਜਿਹੜਾ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਵੀ ਆਪਾਂ ਜਿਹੜਾ ਆਪਣੇ ਦੋ ਤਿੰਨ ਦਿਨ ਪਹਿਲਾਂ ਆਪਾਂ ਲਾਇਸੈਂਸ ਲੈ ਲਿਆ ਸੀ ਨਾ, ਉਹਦੇ 'ਚ ਆਪਾਂ ਮੰਨ ਲਓ ਵੀ ਇੱਕ ਪਾਸੇ ਆਪਾਂ ਉਹਦੇ ਔਗੁਣ ਦੇਖੀਏ ਵੀ ਹਾਂ ਨੈਗੇਟਿਵ ਪੱਖ ਨਾਲ ਦੇਖੀਏ ਵੀ ਲਾਇਸੈਂਸ ਲੈ ਲਿਆ ਇੱਦਾਂ ਹੋ ਗਿਆ, ਉਹ ਵੀ ਹੈ। ਪਰ ਜੇ ਪੋਜ਼ੀਟਿਵ ਪੱਖ ਦੀ ਗੱਲ ਕਰਾਂ ਮੈਂ ਤਾਂ ਸੱਚ ਜਾਣਿਓ ਮੈਂ ਇੰਨੀ ਜ਼ਿਆਦਾ ਰੈਸਟ ਕਰ ਰਿਹਾ ਨਾ ਹੁਣ, ਤੇ ਤੁਸੀਂ ਛੱਡ ਗੱਲ ਦੋ। ਜਦੋਂ ਮੈਂ YouTube channel ਆਪਣਾ ਰਨ ਕੀਤਾ ਸ਼ੁਰੂ ਕੀਤਾ ਸੀਗਾ, ਜਦ ਤੇ ਬਾਅਦ ਤਾਂ ਚਲੋ ਚੱਲ ਚਲੋ ਚੱਲ ਲਾਈਫ ਹੋਈ ਵੀ ਸੀਗੀ, ਬਸ ਸਵੇਰ ਤੋਂ ਸ਼ਾਮ ਤੱਕ ਦੌੜ ਭੱਜ ਇੱਦਾਂ ਸੀਗਾ, ਪਤਾ ਨਹੀਂ ਵੀ ਮੈਂ ਭੱਜਿਆ ਫਿਰਦਾ ਤਾਂ ਹੀ ਪਤਾ ਸਾਰਾ ਕੁਝ ਚੱਲਦਾ, ਇੱਦਾਂ ਹੀ ਲੱਗਦਾ ਯਾਰ ਬੰਦੇ ਨੂੰ। ਪਰ ਹੁਣ ਇੱਦਾਂ ਹੁੰਦਾ ਵੀ ਗਿਆਰਾਂ ਬਾਰਾਂ ਫਟਾਫਟ ਕੰਮ ਕਰਨ ਨਿਬੇੜ ਕੇ ਸਮਾਨ ਸਮੂਨ ਲਿਆ ਕੇ ਤੇ ਇੰਨਾ ਸੌਂਈ ਦਾ ਨਾ ਮਸਤ ਨੀਂਦ ਆਉਂਦੀ ਆ, ਤਿੰਨ ਚਾਰ ਘੰਟੇ ਪੱਖਾ ਛੱਡ ਕੇ ਦੋ ਐਨ ਪੂਰੀ ਪੰਜ ਛੇ ਵਜੇ ਵਧੀਆ ਕੱਢ ਕੱਢ ਕੇ ਨੀਂਦ ਸੌਂਈਦਾ ਤੇ ਸਰੀਰ ਵੀ ਯਾਰ ਰਿਲੈਕਸ ਹੋ ਗਿਆ। ਮਤਲਬ ਵੀ ਹਰੇਕ ਚੀਜ਼ ਦੇ ਨਾਲ ਨਾਲ ਫਾਇਦੇ ਵੀ ਹੁੰਦੇ, ਗੁਲਾਬ ਦਾ ਫੁੱਲ ਸੋਹਣੇ ਦੇ ਨਾਲ ਕੰਡੇ ਵੀ, ਹਰੇਕ ਚੀਜ਼ ਨਾਲ ਮਿਲਦੀ ਆ। ਤੇ ਬਾਕੀ ਜਿੱਦਾਂ ਦੇ ਵੀ ਦਿਨ ਆਉਂਦੇ ਆ ਆਪਾਂ ਨੂੰ ਐਕਸੈਪਟ ਕਰਨਾ ਚਾਹੀਦਾ, ਚੱਲਣਾ ਚਾਹੀਦਾ, ਬਸ ਉਹਦੇ ਭਾਣੇ ਵਿੱਚ ਰਹਿਣਾ ਚਾਹੀਦਾ ਬਸ। ਬਾਕੀ ਸਹੀ ਓਕੇ ਨਾ?
ਹਾਂਜੀ
ਤੇ ਤੁਸੀਂ ਆਪਣਾ ਹੁਣ ਜਿਹੜੀ ਸਮਾਨ ਹੋਰ ਚੈੱਕ ਕਰ ਲਓ ਇੱਕ ਵਾਰੀ। ਤੇ ਬਾਕੀ ਮਿੱਤਰੋ ਆਪਾਂ ਤੁਹਾਨੂੰ ਹੁਣ ਮਿਲਾਉਂਦੇ ਹਾਂ ਭਾਈ ਉਹਨਾਂ ਦੇ ਨਾਲ।
ਹਾਂਜੀ।
ਬਾਈ ਉਹਨਾਂ ਵੈਸੇ ਪੀਜ਼ੇ ਖਾਂਦੇ ਨੇ ਤੇ ਬਾਈ ਉਹਨਾਂ ਨੇ ਦੋ ਪੀਜ਼ੇ ਕਬਾਬ ਆਪਾਂ ਨੂੰ ਆਰਡਰ ਕੀਤੇ ਸੀਗੇ ਤੇ ਆਏ ਸੀ ਥੋੜ੍ਹਾ ਲੇਟ, ਕਿਉਂਕਿ ਬਾਈ ਉਹਨਾਂ ਦਾ ਵੀ ਕੰਮ ਕਾਰ ਹੈਗਾ ਇੱਥੇ, ਇਹਨਾਂ ਦੀ ਸ਼ੌਪ ਹੈ ਆਪਣੀ ਫੁੱਲਾਂ ਦੀ, ਤੁਹਾਨੂੰ ਆਪਾਂ ਅੱਗੇ ਦਿਖਾਉਂਦੇ ਸੀਗੇ ਆਪਾਂ। ਤੇ ਪਰ ਫਿਰ ਵੀ ਚਲੋ ਜਦੋਂ ਬਾਈ ਦਾ ਟਾਈਮ ਕੱਢ ਕੇ ਮਾਣ ਆਉਂਦਾ ਤਾਂ ਫਿਰ ਰੱਖਣਾ ਹੀ ਪੈਂਦਾ। ਮਿਲੋ ਪਹਿਲਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋ ਬਾਈ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ।
ਚੜ੍ਹਦੀ ਕਲਾ। ਤੇ ਬਾਈ ਪੀਜ਼ਾ ਇੰਨਾ ਸਵਾਦ ਬਣਾ ਦੇਖੋ ਤੁਹਾਨੂੰ ਐਨ ਸਿਰਾ ਹੋਇਆ ਬਾਈ।
ਵਧੀਆ। ਮੈਂ ਕਹਿੰਦਾ ਅੱਤ ਬਣਿਆ ਭਾਜੀ। ਇਹ ਪਹਿਲੀ ਵਾਰੀ ਟੇਸਟ ਕੀਤਾ ਇਦਾਂ ਦਾ, ਪਰ ਅੱਤ ਬਣਿਆ।
ਤੁਸੀਂ ਤੁਹਾਨੂੰ ਕਿੱਦਾਂ ਲੱਗਿਆ ਬਾਈ ਪੀਜ਼ਾ?
ਬਹੁਤ ਸਵਾਦ ਜੀ।
ਸਹੀ ਲੱਗਿਆ?
ਹੱਥ।
ਦੇਖ ਲਓ ਮਤਲਬ ਵੀ ਆਪਾਂ ਚੀਜ਼ ਆਪਾਂ ਨਵੀਂ ਤਿਆਰ ਕੀਤੀ ਆ ਹਿਸਾਬ ਨਾਲ। ਹਾਂ, ਪੀਜ਼ਾ ਦਾ ਪੀਜ਼ਾ, ਕਬਾਬ ਦਾ ਕਬਾਬ,
ਨਵੀਂ ਚੀਜ਼ ਤਿਆਰ ਹੋਈ ਹੈ ਅਸੀਂ। ਕਬਾਬ ਦਾ ਕਬਾਬ, ਮਜ਼ਾ ਆ ਗਿਆ।
ਬਸ ਮੁੱਖ ਦੀ ਗੱਲ ਹੈ ਬਸ ਮਜ਼ਾ ਆਉਣਾ ਚਾਹੀਦਾ।
ਜੋ ਹੀ ਸੋਚ ਕੇ ਆਏ ਸੀ, ਉਹਨਾਂ ਉੱਪਰ ਹੀ ਕੰਮ ਹੋ ਗਿਆ।
ਆਪਾਂ ਕੋਸ਼ਿਸ਼ ਏਦਾਂ ਹੀ ਕਰਦੇ ਨੇ ਵੀ ਤੁਸੀਂ ਸੋਚ ਕੇ ਆਓ, ਤੁਸੀਂ ਉਹਨਾਂ ਬਸ ਥੋੜਾ ਬਹੁਤਾ ਦੋ ਚਾਰ ਦੇ ਉੱਪਰ ਕਰਕੇ ਭੇਜੀਦਾ ਕੰਮ, ਠੀਕ ਹੈ ਨੀ?
ਸਵਾਦ ਬਹੁਤ।
ਨਹੀਂ, ਸਵਾਦ ਬਣਾ।
ਨਹੀਂ ਬਹੁਤ।
ਬਾਕੀ thank you, ਬਹੁਤ ਧੰਨਵਾਦ, ਤੁਸੀਂ ਕਰੋ ਇੰਜੋਏ।
ਓਕੇ।
ਤੇ ਬਸ ਏਦਾਂ ਹੀ ਹੁੰਦਾ ਮਿੱਤਰੋ ਆਪਾਂ ਨੂੰ ਵੀ ਵੀ ਆਪਣੇ ਭੈਣ ਭਾਈ ਜਦੋਂ ਆਪਣੇ ਕੋਲ ਪਹੁੰਚਦੇ ਨੇ, ਆਉਂਦੇ ਨੇ, ਜਾਂ ਆਪਣੇ ਵੱਲੋਂ ਆਪਾਂ ਆਪਣਾ ਹੰਡਰਡ ਪਰਸੈਂਟ ਦੇਣ ਦੀ ਕੋਸ਼ਿਸ਼ ਕਰੀਦੀ ਹੈ, ਖਾਣ ਪੀਣ ਦੇ ਮਾਮਲੇ ਦੇ ਵਿੱਚ ਵੀ ਤੇ ਰਿਸਪੈਕਟ ਦੇ ਮਾਮਲੇ, ਠੀਕ ਗੱਲ ਵੀਰੇ? ਤੇ ਬਾਕੀ ਬਾਈ ਉਹਨਾਂ ਦਾ ਆਪਣਾ ਆਉਂਦੇ ਰਹਿੰਦੇ ਆ, ਤੇ ਤੁਸੀਂ ਵੀ ਜੇਕਰ ਦਿਲ ਕੀਤਾ ਕਦੇ ਪੀਜ਼ਾ ਖਾਣ ਦਾ, ਲੱਕੜ ਦੀ ਭੱਠੀ ਦਾ ਬਣਿਆ ਪੀਜ਼ਾ ਖਾਣ ਦਾ, ਮਿੱਤਰੋ ਜਦੋਂ ਮਰਜ਼ੀ ਆ ਸਕਦੇ ਹੋ। ਤੇ ਪ੍ਰਮਾਤਮਾ ਤੁਹਾਨੂੰ ਸਾਰੇ ਚੜ੍ਹਦੀ ਕਲਾ ਵਿੱਚ ਰੱਖੇ। ਚਲੋ ਚੱਲੀਏ ਵੱਲ।
ਹਾਂਜੀ।
ਤੇ ਬਸ ਤੇ ਬਾਈ ਹੁਣੀ ਵੇਟ ਕਰਦੇ ਆ, ਜਦੋਂ ਬਾਈ ਹੁਣੀ ਜਾਂਦੇ ਤਾਂ ਉਸ ਤੋਂ ਬਾਅਦ ਵੀ ਆਪਾਂ ਆਪਣੀ ਸ਼ਾਪ ਕਲੋਜ਼ ਕਰਦੇ ਆ ਤੇ ਵਲੌਗ ਇੱਥੇ ਆਪਾਂ ਆਪਣਾ ਅੱਜ ਬੰਦ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਫਿਰ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।